ਦੰਦਰ, ਉਹ ਪਾਣੀ ਲਿਆ ਘੁੱਟ ਪੀਏ। ਵਾਹਿਗੁਰੂ ਵੀ, ਉਹ ਕਿੰਨਾ ਟਾਈਮ ਹੋ ਗਿਆ, ਮੈਂ ਤੇ ਬੰਬੀ ਤੇ ਜਾਣਾ ਹੈ। ਦੰਦਰ ਹੈ, ਇਹ ਆਵਾਜ਼ ਹੀ ਨਹੀਂ ਦੇਣ ਡਈ। ਇਹ ਕਿੱਥੇ ਲੱਗੀ ਆ? ਬੋਲੀਏ ਹੈਂ, ਉਹ ਕਿੱਥੇ ਚਲ ਗਈ ਆ?
ਉਹ ਲੰਘਿਆ ਭਈਆ।
ਓਏ ਲੰਘਣਾ ਕਿ ਨਿੰਬੂ ਤੋੜਾਉਣੇ ਮੇਰੇ ਕੋ?
ਉਹ ਨਹੀਂ ਨਹੀਂ, ਆ ਪਿਆ ਇੱਕ ਜਗਾੜ ਜਿਹਾ।
ਓਏ ਦਫਾ ਕਰੋ ਭਰਾਵਾ, ਮੈਂ ਨਹੀਂ ਲਾਉਣਾ ਜੁਗਾੜ ਕੋਈ ਵੀ।
ਉਹ ਉਹ ਨਹੀਂ ਭਾਈਆ।
ਭੈਣ ਤੇਰੀ ਲੜਦੀ ਏ ਫਿਰ ਮੁੜ ਕੇ।
ਉਹ ਇਹ ਦਵਾਈ ਆ ਇੱਕ ਹਿਸਾਬ ਦੀ।
ਆਹ ਦਵਾਈ ਆ, ਦਵਾਈ ਦਵਾਈ ਕਰਕੇ ਤੂੰ ਮੈਨੂੰ ਟੱਲੀ ਕਰ ਦਿੰਦਾ ਵਾ।
ਉਹ ਨਹੀਂ ਨਹੀਂ, ਇਹ ਬੜਾ ਚੀਜ਼ਾਂ ਪਾ ਕੇ ਕੱਢੀ ਮੈਂ, ਫੜ।
ਉਹ ਨਹੀਂ ਨਹੀਂ, ਰਹਿਣ ਦੇ ਤੂੰ।
ਉਹ ਭਾਈਆ ਤੇ ਗੋਮੀ ਹੋਇਆ, ਬੋਲਣ ਜੋਗਾ ਤਾਂ ਹੋ।
ਓਏ ਭੈਣ ਤੇਰੀ ਬਹੁਤ ਦਿਵਾਲੇ ਹੁੰਦੀ ਮੁੜ ਕੇ ਮੇਰੇ।
ਉਹ ਇਹਦੀ ਬਾਹਨਾ ਨਹੀਂ ਆਉਂਦੀ, ਇਹ ਚ ਮੈਂ ਸੌਂਫ ਸੂਫ ਪਾਈ ਆ, ਇਹ ਚ ਨਹੀਂ ਲੱਗਣਾ ਪਤਾ।
ਨਾ ਕੋਈ ਪਾਣੀ ਨਾ ਗੱਲ ਨਾ ਕੋਈ ਬਾਤ ਇੱਥੇ।
ਉਹ ਥੋੜੀ ਲੀਡ ਹੀ ਪੀ ਲਾ, ਇੱਥੇ ਕਿਉਂ ਹੋਣ ਡਿਆ ਵਾ? ਚੋਰੀ ਤਾਂ ਇਦਾਂ ਪੀ ਲਿਆ ਵਾ।
ਤੇ ਬਸ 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 ਬਸ।
ਇਹ ਬਸ ਦਵਾਈ ਇੱਕ ਸਮਝਦੀ।
ਹਾਂ।
ਹੂੰ।
ਵੇਖੀ ਕਿਤੇ ਦਵਾਈ ਦਵਾਈ ਜ਼ਿਆਦਾ ਨਾ ਕੰਮ ਕਰਦੀ।
ਉਹ ਨਹੀਂ, ਰੋਟੀ ਖਾਣ ਜਗ੍ਹਾ ਤਾਂ ਹੋ ਜਾ ਭਈਆ।
ਹੂੰ। ਉਹਨੇ ਫੇਰ ਮੇਰੇ ਦਿਵਾਲੇ ਹੋਣਾ, ਉਹ ਆਂਦੀ ਭਰਾ ਮੇਰੇ ਨੂੰ ਤੂੰ ਲਾਤਾ ਵਾ ਸ਼ਰਾਬ ਦੇ।
ਫੇਕਣਾ ਸੀ। ਉਹ ਨਹੀਂ, ਸ਼ਰਾਬ ਤੇ ਕੌਣ ਕਿਸੇ ਨੂੰ ਲਾਉਂਦਾ ਈ। ਉਹ ਆ ਰੱਖੀ ਕਿਤੇ ਮੈਂ ਪ੍ਰਾਹੁਣੇ ਵਾਸਤੇ, ਸਪੈਸ਼ਲ ਪ੍ਰਾਹੁਣੇ ਵਾਸਤੇ, ਫੜ।
ਹਾਂ। ਗੱਲ ਫਿਰ।
ਹੂੰ। ਧੰਨ ਬਾਬਾ ਰੋਡੇ ਸਾਹਿਬ ਜੀ।
ਓਹੋ ਹੋ ਹੋ, ਬੜੀ ਕੌੜੀ ਐ ਓਏ। ਹੈ ਕੰਮ ਰੀਜਨਲ ਹੀ ਆ।
ਭਾਈਆ ਇਹਦੀ ਪੂਰੀ ਕੇ ਇਹ ਚ ਮੈਂ ਜੜੀ ਬੂਟੀਆਂ ਬੜੀਆਂ ਪਾਈਆਂ ਵੇ। ਹੈ
ਇਹ ਜਾਪਦੀ ਰਤਨ ਜੋਤ ਭਾਈ, ਠੰ- ਠੰਡਾ ਕਰਤਾ ਗਲਾ ਇਹਨੇ।
ਤੇ ਹੋਰ ਆਵੇ।
ਹੂੰ।
ਇਹ ਗਾਨੀ ਵੱਜਦੀ ਕਿ ਨਹੀਂ? ਹੁਣ ਆ ਪਈਆਂ ਗਲਾਸੀਆਂ ਤੇ ਆਨੇ ਬਹਾਨੇ ਆ ਗਏ ਨਾ ਇੱਥੋਂ ਆ ਵਾਲੇ ਦੇ ਨਾਲ ਹੀ ਉਹ ਤੇ ਫੇਕ ਮਾਰ ਜੀ।
ਹੂੰ। ਅੱਛਾ ਆਹ ਵਾਲਾ।
ਹਾਂ।
ਤੇ ਇੱਕ ਤੇ ਦੋ।
ਹਾਂ।
ਦੂਜੇ ਦੇ ਸਾਹਮਣੇ ਆ ਇਹ।
ਹਾਂ, ਤੇ ਇੱਥੋਂ ਜਾਂ ਸੱਕ ਨਾ ਪਵੇ ਕਿਸੇ ਨੂੰ।
ਆਹ। ਉਹਨਾਂ ਜੁਗਾੜ ਤੇ ਬੜਾ ਟੌਰੀ ਰੱਖਿਆ ਤੂੰ, ਤੇਰੇ ਭੁਜੀਏ ਦਾ ਪੈਕਟ ਵੀ ਰੱਖ ਛੱਡਣਾ ਇੱਥੇ ਲਾਗੇ।
ਉਹ ਮੈਨੂੰ ਕਿਹੜਾ ਪਤਾ ਤੁਸੀਂ ਆਉਣਾ ਵਾ, ਤੁਸੀਂ ਚਾਂ ਚਾ ਗੇੜਾ ਮਾਰਿਆ, ਪੱਤੇ ਪੁੱਤੇ ਖਾ, ਨਾਲੇ ਬਾਹਣਾ ਨਹੀਂ ਆਉਂਦੀ।
ਪਿਓ ਦਾ ਪੁੱਤਾ ਕਦੇ ਇਹ ਨਾ ਕਿ ਭਾਈਆ ਨਿੰਬੂ ਤੋੜ ਕੇ ਖਾ ਲਾ, ਪੱਤੇ ਖਵਾਲੀ ਜਾ ਮੈਨੂੰ।
ਉਹ ਨਿੰਬੂ ਨਾਲ ਗਲਾ ਖਰਾਬ ਹੋ ਜਾਣਾ ਤੇਰਾ, ਫੜ।
ਆ ਯਾਰ ਤੂੰ ਹੀ ਤੋੜਿਆ ਗਾੜੀਆਂ।
ਆ, ਇਹ ਨਾ ਬਾਹਨਾ ਭਈਆ ਨਹੀਂ ਆਉਣੀ ਆ ਕੇ ਮੈਂ ਕਹਿ।
ਹੂੰ ਹੂੰ।
ਨਿੰਬੂ ਵੀ ਨਸਲ ਦੇ ਆ ਨਾ ਇਹ।
ਆਹ ਤਾਂ ਗੱਲ ਹੈਗੀ ਆ।
ਹੂੰ, ਨਹੀਂ ਨਿੰਬੂ ਦੇ ਕੱਚੇ ਅਜੇ, ਰਸਾ ਨੀਚ।
ਆਹਾਂ।
ਹੂੰ।
ਚੱਲ ਫੇਰ ਚੱਲੀਏ, ਉਹਨਾਂ ਲੱਭਦੀਆਂ ਇੱਧਰ ਨੂੰ ਆ ਜਾਣ ਕਿਤੇ।
ਆ ਤੂੰ ਮੁੜ ਕੇ ਗੇੜਾ ਮਾਰਦੀ ਬਾਥਰੂਮ ਕਰਨ ਦੇ ਬਹਾਨੇ।
ਹੁਣ ਮੈਂ ਵੇਖ ਲਿਆ, ਮੈਂ ਘੜੀ ਨੂੰ ਫੇਰ ਆਉਣਾ ਇੱਕ ਗੇੜਾ ਰੋਟੀ ਖਾਣ ਤੋਂ ਪਹਿਲਾਂ।
ਹੂੰ ਹੂੰ, ਚੱਲ ਫੇਰ।
ਐ ਐ ਨੂੰ ਹੋਇਆ, ਐ ਨੂੰ ਫਿਰ।
ਕੰਡੇ ਨਾਲ ਲਵਾ ਲਈ ਭਈਆ।
ਨਹੀਂ, ਮੈਂ ਨਿਸ਼ਾਨੀ ਲੱਗਾ ਵੇਖਣ, ਬਸ ਠੀਕ ਵਾ।
ਹਾਂ।
ਆਵਾ ਵਾਲੇ ਦੀ ਨਿਸ਼ਾਨੀ ਆ। ਵਾਹ ਵਾ, ਠੀਕ ਵਾ ਫਿਰ। ਕੰਡੇ ਕੁੰਡੇ ਨਾ ਵੱਜਣ ਕਿਤੇ ਮੇਰੇ।
ਮਾਮੀ ਦੱਸਾਂ, ਮਾਮੂ ਤੇ ਪਾਪਾ ਨਾ ਸ਼ਰਾਬ ਪੀਂਦੇ ਉੱਥੇ ਟਰਾ- ਨਿੰਬੂਆਂ ਵਿੱਚ ਟਰਾਂਸਫਾਰਮ ਦੇ ਲਾਗੇ।
ਹਾਏ, ਕੀ ਹੋਇਆ? ਕਿੱਥੇ? ਹਾਏ ਰੱਬਾ, ਤੂੰ ਆਪ ਵੇਖਿਆ ਵਾ ਉੱਥੇ ਬਹਿ ਕੇ ਕਿੱਥੇ ਬਹਿ ਕੇ ਪੀਣ ਡੇ ਇੰਨਾ ਮੱਛਰ ਗੁੜਗੁੜ?
ਬੈਠੇ ਨੀ, ਖਲੋਤੇ ਖਲੋਤੇ ਪੀਣ, ਮੇਰੇ ਤੇ ਆ ਵੇਖੋ ਕੰਡਾ ਵੀ ਵੱਜ ਗਿਆ।
ਹਾਂ, ਤੂੰ ਕਾਹਤੋਂ ਫਾਹ ਲੈਣ ਗਈ ਸੀਗੀ?
ਏਦਾਂ ਨਾ ਕਰੋ, ਪੀੜ ਹੁੰਦੀ ਏਦਾਂ।
ਹਾਏ ਹਾਏ, ਅੱਜ ਫੇਰ ਲੜਾਈ ਮਤਲਬ ਸ਼ੁਰੂ ਹੋਣੀ ਆ ਹਨਾ ਮਹਾਭਾਰਤ ਇੱਥੇ ਤੇ ਜਦੋਂ ਨਾ। ਹੁਣ ਮੈਂ ਕੀ ਕਵਾਂ ਤੈਨੂੰ। ਚਲ ਮੈਂ ਫਿਰ ਜਾ ਕੇ ਅੰਦਰ ਵੇਖਾਂ ਰੋਟੀ ਪਾਣੀ ਦਾ, ਨਹੀਂ ਤੇ ਲੜਾਈ ਮੇਰੇ ਗਲ ਹੀ ਪੈਣੀ ਆ।
ਠੀਕ ਆ, ਓਕੇ।
ਇਹਨੇ ਨਾ ਬੰਦੇ ਨੇ ਕਿਤੇ ਚੈਨ ਕੀਤਾ। ਐ ਮੈਂ ਨਹੀਂ ਪੀਂਦਾ, ਮੈਂ ਨਹੀਂ ਪੀਂਦਾ, ਜਿਹੜੀ ਜੀਭ ਮੂਤਦੀ ਆ ਨਾ, ਇਹ ਤੇ ਨਹੀਂ ਕੰਟਰੋਲ ਹੁੰਦਾ ਹੁੰਦਾ। ਉਮਰ ਲੰਘ ਚੱਲੀ ਆ, ਹਟ ਜਾ ਹਟ ਜਾ ਕਹਿੰਦੇ ਆ, ਪਰ ਨਹੀਂ ਹਟਣਾ ਤੇ ਹੈ ਹੀ ਨਹੀਂ। ਹਟਣਾ ਕੀ ਕਰਨ ਨੂੰ, ਹੁਣ ਫੇਰ ਲੜਾਈ ਪਾ ਲੂ ਚੰਗਾ ਭਲਾ। ਉਧਰ ਉਹਦੇ ਨੀ ਨੱਕ ਤੇ ਕੁਛ ਚੜ੍ਹਨ ਡਿਆ।
ਲੈ ਇਧਰ ਸਬਜ਼ੀ ਚ ਵੀ ਨਹੀਂ ਹੈ ਕਿ ਚਲ ਗਈ ਆ ਨਾ, ਇਹ ਦੱਸ ਕੇ ਗਈ ਆ। ਵੇਖਾਂ ਭਲਾ।
ਹਾਏ, ਕਿੰਨਾ ਚਿਰ ਲੱਗ ਗਿਆ ਮੈਨੂੰ, ਗਾਲਾਂ ਪੈ ਜਾਣੀਆਂ ਘਰੋਂ ਲੱਗਦਾ। ਰਾਜਵਿੰਦਰ ਨੇ ਸੰਭਾਲ ਹੀ ਲਿਆ ਮੈਨੂੰ।
ਤੂੰ ਕਿੱਥੋਂ ਆਈ ਆ?
ਹਾਏ, ਮੈਂ ਨਹੀਂ ਘਰੋਂ ਜਾ ਸਕਦੀ ਕਿਤੇ ਵੀ। ਰਾਜਵਿੰਦਰ ਦੇ ਘਰ ਗਈ ਹਾਂ ਜਰਾ ਕੁ।
ਤੇ ਮੈਨੂੰ ਦੱਸ ਕੇ ਜਾਂਦੀ ਫਿਰ, ਬੂਹੇ ਖੁੱਲੇ ਉਦਾਂ ਹੀ। ਤੇ ਤੂੰ
ਤੇ ਦੱਸ ਕੇ ਤੁਹਾਨੂੰ ਮੈਂ ਗਈ ਆ, ਹੂੰ ਹੂੰ ਤੁਸੀਂ ਕਰੀ ਜਾਂਦੇ ਗਾੜੀ।
ਤੇ ਹੂੰ ਹੂੰ ਜੀ ਤੂੰ ਸੱਚ ਮੰਨ ਲਿਆ?
ਚੰਗੀ ਗੱਲ ਤੁਹਾਡੀ, ਤੁਸੀਂ ਕਿੱਦਾਂ ਮੈਨੂੰ ਪੈਣ ਡਏ ਗਾੜੀਆਂ, ਤੁਸੀਂ ਵੇਂਹਦੇ ਨਹੀਂ ਬੰਦਾ ਕ ਬੰਦਾ ਲਾਗੇ ਲੱਗੇ ਵੇਖਣ ਡਏ ਆ।
ਨਹੀਂ, ਇੱਕ ਮਿੰਟ ਮੇਰੀ ਪਹਿਲੋਂ ਸੁਣ ਲੈ ਗੱਲ, ਵੀ ਤੈਨੂੰ ਪਤਾ ਵੀ ਉਹਨਾਂ ਦਾ ਵੀ ਘਰ ਉਦਾਂ ਤੇ ਆਪਣੇ ਵੀ ਬੂਹੇ ਖੁੱਲੇ ਤੇ ਮੈਂ ਅੰਦਰ ਸੁੱਤਾ, ਤੂੰ ਮੈਨੂੰ ਸੁੱਤੇ ਨੂੰ ਛੱਡ ਕੇ ਚਲ ਗਈ।
ਤੇ ਮੈਨੂੰ ਠੇਕਾ ਲਿਆ ਮੈਂ ਉਹਨਾਂ ਦੇ ਘਰ ਦਾ? ਮੈਨੂੰ ਮੈਨੂੰ ਪਿਆ ਵਾ ਸਾਰਾ ਕੰਮ ਕਿ ਮੈਂ ਹੀ ਸਾਰਾ ਵੇਖਣਾ ਵਾ। ਇਹਨਾਂ ਨੇ ਤੀਜੇ ਦਿਨ ਤੁਰੇ ਰਹਿਣਾ ਵਾ, ਬਹਾਨਾ ਬਣਾ ਲੈਂਦੇ ਆ, ਕਦੀ ਆਪ ਤੁਰ ਪੈਂਦੀ ਆ, ਕਦੀ ਕੁੜੀ ਘਲਾ ਦਿੰਦੀ ਆ। ਉਹੋ ਜੀ ਭਾਬੀ ਆ ਜਿਹੜੀ ਆਣ ਕੇ ਕੁੜੀ ਨੂੰ ਲੈ ਗਈ ਆ ਤੇ ਮਗਰੇ ਫੇਰ ਟਪਕ ਗਏ ਆਏ।
ਉਹ ਜੇ ਉਹ ਗਏ ਤੇ ਤੂੰ ਹੀ ਨਾ ਜਾਂਦੀ, ਜੇ ਉਹ ਆ ਜਾਂਦੇ ਤੇ ਫਿਰ ਤੂੰ ਜਿੱਥੇ ਤੁਰਨਾ ਫਿਰਨਾ ਸੀ ਤੇ ਚਲੀ ਜਾਂਦੀ।
ਅੱਛਾ, ਮੈਂ ਬੂਹੇ ਦਾ ਜਿੰਦਾ ਵਾਂ ਕਿ ਮੈਂ ਘਰ ਨਾ ਬੱਝੀ ਰਵਾਂ?
ਮੇਰਾ ਨੀ ਜੀ ਕਰਦਾ ਕਿਤੇ ਬਾਹਰ ਨਿਕਲਣ ਨੂੰ।
ਗੱਲ ਤੇ ਤੇਰੇ ਵਿੱਚ ਵਾ ਹੋਰ।
ਹੋਰ ਮੇਰੇ 'ਚ ਕਾਹਦੀ ਗੱਲ ਵਾ?
ਉਹ ਗਏ ਆ ਨਾ, ਵੀ ਤੇਰਾ ਦਾ ਵੀ ਮੈਂ ਕਿਉਂ ਨਹੀਂ ਗਈ ਉੱਥੇ।
ਹੂੰ। ਅੱਛਾ, ਇਹ ਗੱਲ ਵਾ।
ਤੇ ਇਹੋ ਗੱਲ ਵਾ ਕਿ ਹੋਰ ਕੀ ਆ?
ਮੈਂ ਤਾਂ ਜੇ ਉਹਨੂੰ ਉਦਣ ਆਖਿਆ ਸੀਗਾ ਬਲਜੀਤ ਨੂੰ, ਮੈਂ ਕਿਹਾ ਜਿੱਦਣ ਤੂੰ ਜਾਵੇਂਗੀ ਨਾ, ਉਦਣ ਤੇਰੇ ਨਾਲ ਨਹੀਂ ਮੈਂ ਜਾਣਾ, ਤੇਰੇ ਮੈਂ ਕਿਹਾ ਮੈਂ ਮਗਰ ਵੀ ਨਹੀਂ ਆਉਣਾ। ਜੇ ਮੈਂ ਮਗਰ ਵੀ ਜਾਨੀ ਆ ਨਾ, ਬਲਜੀਤ ਗਾੜੀਆਂ ਪਤਾ ਕਿੱਦਾਂ ਗੱਲਾਂ ਕਰਦੀ ਆ, ਉੱਥੇ ਮੇਰਾ ਕਦਰ ਘਟਦਾ ਵਾ। ਹੁਣ ਜਦੋਂ ਆਜੂਗੀ ਨਾ, ਉਹ ਤੋਂ ਬਾਅਦਾ ਮੈਂ ਜਾਊਂਗੀ।
ਤੇਰੇ ਕੋ ਨਹੀਂ ਘਰ ਖਲੋਤਾ ਜਾਣਾ, ਵੇਖ ਲਈ।
ਹੱਦ ਹੋ ਗਈ ਤੁਹਾਡੇ ਵਾਲੀ।
ਹੈਂ? ਤੂੰ ਐਵੇਂ ਉਹ ਗੱਲ ਵੀ ਮੈਂ ਬੰਬੀ ਤੇ ਜਾਣਾ ਸੀ, ਮੈਂ ਆਖਾਂ ਮੈਂ ਆਵਾਜ਼ਾਂ ਮਾਰੀ ਜਾਣਾ ਵੀ ਪਾਣੀ ਲਿਆ ਪਾਣੀ, ਜਾਂ ਵੇਖਿਆ ਕਦੇ ਨਹੀਂ ਤੂੰ ਦੇਖਣ ਡਈ।
ਤੇ ਤੁਸੀਂ ਬੰਬੀ ਤੇ ਜਾਣਾ ਸੀ, ਤੁਸੀਂ ਬਾਹਰੋਂ ਜਿੰਦਾ ਮਾਰ ਜਾਂਦੇ ਤੇ ਚਾਬੀ ਇੱਥੇ ਉੱਤੇ ਰੱਖ ਦਿੰਦੇ ਆ, ਇਹਦੇ ਉੱਤੇ ਰੱਖ ਦਿੰਦੇ ਤੇ ਮੈਂ ਆਪੇ ਵੇਖ ਲੈਂਦੀ ਆਣ ਕੇ।
ਤੈਨੂੰ ਕਿੱਦਾਂ ਪਤਾ ਲੱਗਣਾ ਵੀ ਕਿੱਥੇ ਗਿਆ ਕਿੱਥੇ ਨਹੀਂ?
ਮੈਂ ਫੋਨ ਕਰ ਲੈਂਦੀ ਤੁਹਾਨੂੰ।
ਦੱਸ, ਮੈਂ ਨਾ ਵੀ ਇਹੋ ਉਹ ਗੱਲ ਹੀ ਵੀ ਗਾੜੀ ਗੱਲਾਂ ਹੀ ਬਣਾਈ ਤੁਰੀ ਜਾਂਦੀ।
ਲੈ ਵੀ ਤੁਸੀਂ ਉਹਨਾਂ ਨੂੰ ਨੀ ਫੋਨ ਕਰਕੇ ਕਹਿ ਸਕਦੇ ਵੀ ਘਰ ਨੂੰ ਆ ਜਾਓ, ਤੁਸੀਂ ਮੇਰੇ ਸਿਰ ਤੇ ਰੋਹ ਪਾਈ ਜਾਂਦੇ ਸਾਰਾ।
ਤੇ ਗਏ ਤੁਰਨ ਫਿਰਨ ਜਾਣਦੇ ਉਹਨੂੰ, ਤੈਨੂੰ ਕੀ ਇਹ ਗੱਲ?
ਤੇ ਫਿਰ ਉਹਨਾਂ ਨੂੰ ਆਖੋ ਵੀ ਆਪਣਾ ਗੇਟ ਵੱਖਰਾ ਕਰੋ, ਸਾਨੂੰ ਉਹਨਾਂ ਦਾ ਕੋਈ ਠੇਕਾ ਨਹੀਂ, ਆਪਣੀ ਇਧਰ ਕੰਧ ਮਾਰਨ ਤੇ ਆਪਣਾ ਗੇਟ ਮਾਰ ਕੇ ਜਾਣ, ਅਸੀਂ ਆਪਣਾ ਵੇਖਾਂਗੇ ਜਿੱਦਾਂ ਸਾਡਾ ਜੀ ਕਰੂਗਾ।
ਅੱਛਾ, ਤੇਰਾ ਤਾਂ ਵੀ ਹੁਣ ਕੰਧਾਂ ਕਰਾਦਾ ਮੈਂ ਘਰ ਦੇ ਵਿੱਚ।
ਆਹੋ। ਤੇ ਕੰਧਾਂ ਕਰਾਉਣ ਦਾ ਡਰ ਵੀ ਕੋਈ ਨਹੀਂਗਾ ਫਿਰ ਜਦੋਂ ਅੱਤ ਕਰਦੇ ਆ ਤੇ।
ਹੈਂ? ਕੀ ਉਹ ਅੱਤ ਕਰਦੇ ਆ?
ਫੇਰ ਉਹ ਗੱਲ ਵੀ ਜੇ ਕੁੜੀ ਗਈ ਤੇ ਮਗਰੇ ਚੱਲ ਕੇ ਲੈਣ ਦੇ ਬਹਾਨੇ।
ਫੇਰ ਕੀ ਚਲ ਗਏ ਆ ਤੇ ਚਲ ਗਏ ਜਾਣਦੇ ਆ। ਹੁਣ ਉਹਦੇ ਪੇਕੇ ਆ, ਤੇਰੇ ਤੇਰੇ ਘਟ ਗਏ ਆ ਹੁਣ।
ਤੇ ਮੇਰੇ ਵੀ ਪੇਕੇ ਹੀ ਆ। ਕਿਉਂ, ਮੇਰੇ ਕਿੱਦਾਂ ਘਟ ਗਏ?
ਜਦੋਂ ਬੰਦਾ ਭੂਆ ਫੁੱਫੜ ਬਣ ਜਾਂਦਾ ਨਾ, ਤੈਨੂੰ ਮੈਂ ਅੱਗੇ ਵੀ ਦੱਸਿਆ ਵਾ, ਉਦੋਂ ਥੋੜੀ ਕਦਰ ਘਟ ਜਾਂਦੀ ਆ।
ਮੈਂ ਕਿਹਾ ਅਜੇ ਮੇਰਾ ਪੂਰਾ ਹੱਕ ਵਾ ਉੱਥੇ, ਅਜੇ ਮੈਂ ਅੰਗੂਠਾ ਨੀ ਗਾ ਲਾਇਆ। ਜਦੋਂ ਜਦੋਂ ਲਾ ਦੂੰਗੀ ਨਾ, ਫੇਰ ਤੇ ਕਦਰ ਘਟਣੀ ਘਟਣੀ ਆ, ਅਜੇ ਮੇਰੀ ਪੂਰੀ ਡੁੱਸ ਵਾ।
ਤੇ ਫਿਰ ਕੀ ਨਹੀਂ ਲਾਇਆ ਤੇ? ਤੇ ਲਾਉਣਾ ਹੀ ਪੈਣਾ ਇੱਕ ਦਿਨ।
ਕਿਉਂ ਲਾਉਂਗੀ ਮੈਂ? ਪਹਿਲਾਂ ਵੇਖੂੰਗੀ ਤੇਲ ਵੇਖੂ, ਤੇਲ ਦੀ ਧਾਰ ਵੇਖੂੰਗੀ।
ਕਿਉਂ?
ਜੇ ਤੇ ਏਦਾਂ ਹੀ ਪਹਿਲਾਂ ਜਦੋਂ ਆਈ ਬਲਜੀਤ ਵੱਲ ਆਈ, ਜਦੋਂ ਆਈ ਬਲਜੀਤ ਵੱਲ ਆਇਆ ਕਰੂਗੀ।
ਇਹ ਅੰਗੂਠਾ ਲਾਉਣਾ ਹੀ ਪੈਣਾ ਤੈਨੂੰ, ਭੜੂਏ ਨਹੀਂ ਖਵਾਉਣਾ ਆਪਾਂ।
ਕਿੱਦਾਂ? ਅੱਛਾ, ਤੇ ਫਿਰ ਤੁਸੀਂ ਲਾ ਦੋ ਜਾ ਕੇ ਜਾਓ।
ਹਾਂ,
ਹੂੰ।
ਤੇ ਮੇਰੇ ਉੱਥੇ ਨਾ ਪੈਲੀ ਆ, ਪੈਲੀ ਤੇਰੇ ਨਾਮ, ਤੂੰ ਹੀ ਲਾਉਣਾ ਵਾ।
ਤੇ ਫਿਰ ਮੇਰੀ ਮਰਜ਼ੀ ਆ, ਜੋ ਮੈਂ ਮਰਜ਼ੀ ਕਰ ਸਕਦੀ, ਪਰ ਤੁਸੀਂ ਨੀ ਨਾ ਕੁਛ ਵੀ ਕਰ ਸਕਦੇ।
ਅੱਛਾ, ਅਸੀਂ ਫਿਰ ਕਾਹੇ ਜੋਗੇ ਨਹੀਂ ਹੋਏ, ਤੇਰੀਆਂ ਮਰਜ਼ੀਆਂ ਚੱਲਣੀਆਂ।
ਹਾਏ, ਤੁਸੀਂ ਹੁਣ ਲੜਨਾ ਮੇਰੇ ਨਾਲ? ਉਹ ਤੇ ਮਜ਼ੇ ਨਾਲ ਵਾਂਢੇ ਗਏ ਤੇ ਫਿਰਨ ਤੁਰਨ ਦੇ, ਗੱਲਾਂ ਬਾਤਾਂ ਮਾਰਦੇ ਖਾਂਦੇ ਪੀਂਦੇ ਹੋਣੇ ਆ, ਤੁਸੀਂ ਲੜਾਈ ਸ਼ੋਰੀ ਮੇਰੇ ਨਾਲ।
ਨਹੀਂ, ਲੜਨ ਦੀ ਨਹੀਂ ਗੱਲ। ਤੇ ਤੂੰ ਵੀ ਆਪਣੇ ਘਰ ਜੋ ਮਰਜ਼ੀ ਬਣਾ ਤੇ ਖਾ, ਤੂੰ ਮੈਨੂੰ ਹੈਦਾਂ ਜੋ ਨਹੀਂ ਆਖਣਾ। ਤੇ ਚਾਹ ਬਣਾ ਘੁੱਟ ਹੁਣ।
ਮੰਮੀ ਓਦਾਂ ਨਾ ਹੁਣ ਪਹਿਲਾਂ ਵਾਲੇ ਮੋਹ ਤੇ ਨਹੀਂ ਰਹੇ ਹੈਗੇ, ਜਿੱਦਾਂ ਪਹਿਲਾਂ ਕਿੱਦਾਂ ਸੀ, ਰਾਤਾਂ ਰਹਿਣਾ, ਡੋਡੀਆਂ ਖਾਣੀਆਂ, ਹੁਣ ਤੇ ਪਹਿਲਾਂ ਵਾਲੀਆਂ ਗੱਲਾਂ ਹੀ ਨਹੀਂ ਰਹਿ ਗਈਆਂ।
ਬਲਜੀਤ, ਪਹਿਲਾਂ ਤਾਂ ਲੋਕਾਂ ਨੇ ਜਿੱਥੇ ਪਕਾਉਣੀਆਂ ਉੱਥੇ ਹੀ ਖਾ ਲੈਣੀਆਂ। ਐਡੀ ਔਂਤਰੀ ਚਾਟੀ ਸਾਗ ਦੀ ਰਿੰਨਣੀ, ਜਵਾਰ ਦੀਆਂ ਰੋਟੀਆਂ ਰਿੰਨਣੀਆਂ ਪਕਾਉਣੀਆਂ, ਜਿੱਥੇ ਟੱਬਰ ਜਿਹਦਾ ਆਇਆ, ਇੱਕ ਵੀ ਆ, ਦੋ ਵੀ ਆ, ਪਕਾਈ ਜਾਣੀਆਂ, ਖਾਈ ਜਾਣੀਆਂ। ਹੁਣ ਆਖ ਹੁਣ ਅੱਜ ਕੱਲ੍ਹ ਦੇ ਜ਼ਮਾਨੇ 'ਚ ਦੋ ਰੋਟੀਆਂ ਕਿਤੇ ਕਣਕ ਦੀਆਂ ਵੱਧ ਪਕਾਉਣੀਆਂ ਪੈਣ ਤੇ ਗਸ਼ਾਂ ਪੈ ਜਾਂਦੀਆਂ।
ਮੰਮੀ ਗਸ਼ਾਂ ਤੇ ਪੈਂਦੀਆਂ ਹੀ ਪੈਂਦੀਆਂ ਵਾ, ਜਿਹੜਾ ਹੁਣ ਪਿਆਰ ਨਹੀਂ ਨਾ ਰਿਹਾ, ਉਹ ਗੱਲ ਦਾ ਮੈਨੂੰ ਬੜਾ ਦੁੱਖ ਲੱਗਦਾ। ਕਿਤੇ ਡੱਬੀ ਦੀ ਤੀਲ ਵੀ ਮੰਗਣ ਜਾਈਦਾ ਹੋਈਦਾ ਇੱਕ ਦੂਜੇ ਦੇ ਘਰੋਂ।
ਹਾਏ, ਅੱਗੇ ਲੋਕਾਂ ਨੇ ਨਾ ਪਾਥੀ ਨੱਪੀ ਹੁੰਦੀ ਚੁੱਲ੍ਹੇ 'ਚ ਰਾਤ ਨੂੰ, ਉਹਦੀ ਅੱਗ ਲਿਆ ਕੇ ਇੱਕ ਦੂਜੇ ਨੇ ਤਾਂ ਆਪਣੇ ਦੋ ਚੌਂ ਘਰਾਂ ਨੇ ਸਾਰ ਲੈਣਾ।
ਆਹ ਤੇ ਹੁਣ ਕਹਿੰਦੀਆਂ ਵਾ।
ਹੈਂ, ਚੁੱਲ੍ਹਿਆਂ 'ਚ ਅੱਗਾਂ ਬਾਲ ਲੈਣੀਆਂ, ਚੁੱਲ੍ਹਿਆਂ ਤੇ ਸਾਗ ਧਰਨੇ, ਚੁੱਲ੍ਹਿਆਂ ਤੇ ਰੋਟੀਆਂ ਪਕਾਉਣੀਆਂ ਤੇ ਕੋਈ ਫਿਕਰ ਨਹੀਂ। ਹੁਣ ਗੈਸ ਐ ਬਾਲਦੀਆਂ, ਉਹਨਾਂ ਨੂੰ ਇਹ ਹੁੰਦਾ ਵੀ ਕਿਹੜਾ ਵੇਲਾ ਮੁੱਕ ਨਾ ਜਾਵੇ, ਇਹਨੂੰ ਬੰਦ ਕਰ ਦਈਏ, ਰੋਟੀ ਨਾ ਕਿਤੇ ਵੱਧ ਪੱਕ ਜੇ।
ਵੱਧ ਪੱਕ ਜੇ ਮੰਮੀ, ਸੱਚੀ ਬਰਕਤ ਨਹੀਂ ਰਹੀ ਚੌਂਕੇ 'ਚ।
ਨਾ ਨਾ, ਬਰਕਤ ਨਹੀਂ ਰਹੀ।
ਜੇ ਹੁਣ ਤੇ ਪਤਾ ਕੀ ਮਾਈਆਂ ਕਹਿੰਦੀਆਂ ਈ ਓ, ਜੇ ਆਪਣੀ ਮੱਟੀ 'ਚ ਆਟਾ ਨਹੀਂ ਨਾ, ਉਹ ਕਾਹਦੀ ਜਨਾਨੀ ਆ।
ਹਾਂ,
ਅੱਗੇ ਲੋਕੀ ਜਦੋਂ ਨੂੰ ਗੁੰਨਣਾ ਉਦੋਂ ਨੂੰ ਮੰਗਣ ਤੁਰ ਪਈਦਾ ਹੋਈਦਾ ਸੀ।
ਮੰਗਣ ਤੁਰ ਪੈਂਦਾ, ਪਤੀਲਾ ਲੈ ਕੇ, ਡੂੰਘਾ ਲੈ ਕੇ, ਕਦੀ ਉਹਦੇ ਘਰ ਕਦੀ ਉਹਦੇ ਘਰ। ਅਜੇ ਵੀ ਸਾਡੀ ਤੇ ਗਲੀ ਗੁਆਂਢ 'ਚ ਇਹ ਕੰਮ ਚੱਲਦਾ ਅਜੇ ਤਾਂ, ਅਸੀਂ ਤਾਂ ਅਜੇ ਵੀ ਲੈ ਲੂ ਆਉਂਦੇ ਆ, ਅਸੀਂ ਨੀ ਕਦੀ ਕੀਤਾ।
ਚੱਲ ਮੰਮੀ ਵਧੀਆ ਵਾ ਕਿ ਚੱਲਦਾ ਵਾ ਤੇ।
ਹਾਂ,
ਉਹ ਮੇਰੇ ਸਹੁਰੇ ਤੇ ਬਸ ਇੱਕ ਦੂਜੇ ਦੀ ਚੁਗਲੀਆਂ ਹੀ ਕਰਦੀਆਂ ਈ ਓ, ਹੋਰ ਕੋਈ ਇਹਨਾਂ ਨੂੰ ਗੱਲ ਨਹੀਂ ਆਉਂਦੀ। ਬਸ ਕਦੀ ਕਿਸੇ ਦੀ ਕੁੜੀ ਦੀ ਨਿੰਦਿਆ, ਕਦੀ ਕਿਸੇ ਦੇ ਮੁੰਡੇ ਦੀ ਨਿੰਦਿਆ, ਘਰਦਿਆਂ ਨੂੰ ਭਾਵੇਂ ਪਤਾ ਨਾ ਹੋਵੇ ਤੇ ਬਾਹਰਦਿਆਂ ਨੂੰ ਜ਼ਿਆਦਾ ਪਤਾ ਹੁੰਦਾ।
ਚੱਲ ਕਿਉਂ ਕਿਸੇ ਦੀ ਨਿੰਦਿਆ ਕਰਨੀ, ਆਪਣੇ ਚਾਰੇ ਪਰਦੇ ਉਹ ਗੱਲ ਵੀ ਚਾਰੇ ਕੰਨੀਆਂ ਲਿਬੜੀਆਂ ਵਾ, ਕਿਸੇ ਦੀ ਗੱਲ ਨੀ ਏਦਾਂ ਕਰਨੀ ਚਾਹੀਦੀ। ਉਹ ਤਾਂ ਤੂੰ ਨਾ ਕਿਸੇ ਦੀ ਗੱਲ ਕਰਿਆ ਕਰ।
ਇੱਧਰ ਹੋ ਜਾ, ਉਹਨੂੰ ਵੀ ਬਹਿ ਲੈਣ ਦੋ, ਉਹਨੇ ਕਹਿਣਾ ਮੂੰਹੋਂ ਕੂਣਾ ਵਾ।
ਆ ਗਈ ਆ? ਕਿਉਂ, ਉਹਨੇ ਤੈਨੂੰ ਕੀ ਕਹਿ ਦੇਣਾ ਵਾ?
ਹਿਸਾਬ ਕਿਤਾਬ ਤੇ ਮੰਮੀ ਇਸ ਤਰ੍ਹਾਂ ਦਾ ਹੀ, ਮੈਂ ਕਹਿਣ ਤੇ ਡਈ ਮੋਹ ਤੇ ਨਹੀਂ ਰਹਿ ਗਏ ਹੁਣ।
ਨਹੀਂ, ਉਹ ਤੇ
ਲੈ ਦੱਸ, ਮੋਹ ਤੇ ਦੀਦੀ ਕਾਹਤੋਂ ਨਹੀਂ ਕਰਨਾ?
ਤੇ ਆਹੋ।
ਮੋਹ ਤੇ ਬਥੇਰਾ ਹੀ ਕਿੰਨਾ ਡੀਕੀ ਦਾ, ਮੰਮੀ ਨੂੰ ਪੁੱਛੋ।
ਬੜਾ ਤੈਨੂੰ ਯਾਦ ਕਰਦੀ ਬਲਜੀਤ।
ਮੰਮੀ ਆ ਝੂਠ ਨਾ ਹੋਰ ਕਿਸੇ ਕੋ ਬੋਲੀ, ਮੈਂ ਤਾਂ ਸੱਚੀ ਵੇਹਨੀ ਰਹਿਨੀ ਆ ਸਾਰਿਆਂ ਦੇ ਵਰਤੀਰੇ, ਉਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹਿ ਗਈਆਂ। ਅੱਗੇ ਤੇ ਭਰਜਾਈਆਂ ਕਿਤੇ ਨਾ ਅੱਖਾਂ ਵਿਛਾ ਕੇ ਬੈਠੀਆਂ ਹੁੰਦੀਆਂ, ਸਾਡੀ ਨਨਾਣਾਂ ਆਉਣਗੀਆਂ, ਕਦੀ ਗੁੜ ਬੰਨ੍ਹ ਦੇਣਾ, ਕਦੀ ਚੌਲ ਬੰਨ੍ਹ ਦੇਣੇ।
ਨਹੀਂ ਪੁੱਤ,
ਹੁਣ ਕੀ ਆ, ਹੁਣ ਕੱਖ ਵੀ ਨਹੀਂ।
ਤੂੰ ਚੌਲ ਖਾਣੇ ਆ?
ਚੌਲ ਤੇ ਹੁਣ ਤੇ ਵਾਧੂ ਆ।
ਹਾਂ,
ਓਦਾਂ ਮੈਂ ਕਹਿੰਦੀ ਆਇਆ ਗਿਆ ਨੂੰ ਕੋਈ ਮੱਥੇ ਵੱਟ ਨਾ ਪਾਵੇ, ਉਹ ਗੱਲ ਵਧੀਆ ਵਾ।
ਨਹੀਂ ਪੁੱਤ, ਜਿਹੋ ਜਿਹੀ ਤੂੰ ਧੀ ਤੂੰ ਆ ਨਾ, ਉਹੋ ਜਿਹੀ ਮੇਰੀ ਨੂੰਹ ਆ, ਤੇ ਮੇਰੀਆਂ ਮੇਰੀ ਧੀ ਲੱਗਦੀ ਹੈ ਵੀ ਮੈਨੂੰ ਧੀ ਦਿਖਦੀ ਆ। ਤੂੰ ਏਦਾਂ ਨਾ ਕਿਹਾ ਕਰ, ਤੈਨੂੰ ਬੜਾ ਹੀ ਯਾਦ ਕਰਦੀ ਮਗਰੋਂ ਵੀ ਦੀਦੀ ਨੇ ਕਿੱਦਣ ਆਉਣਾ, ਦੀਦੀ ਨੇ ਕਿੱਦਣ। ਕੋਈ ਗੱਲ ਕਾਂ ਬੋਲੇ, ਮੰਮੀ ਦੀਦੀ ਨੇ ਆਉਣਾ ਜਾਪਦਾ। ਏਦਾਂ ਨਾ ਕਰਿਆ ਕਰ, ਚੰਗਾ? ਪਿਆਰ ਮੁਹੱਬਤ ਪਾਓਗੇ ਇੱਕ ਦੂਜੀ ਨਾਲ ਤਾਂ ਪਾਊਗਾ।
ਮੰਮੀ ਮੇਰਾ ਸੁਭਾਅ ਉੱਤੋਂ ਉੱਤੋਂ ਕੌੜਾ ਵਾ, ਵਿੱਚੋਂ ਮੇਰਾ ਬੜਾ ਮਿੱਠਾ ਵਾ। ਮੈਂ ਤਾਂ ਕਦੀ ਇਹਨਾਂ ਨੂੰ ਕਦੀ ਮਾੜੀ ਚੰਗੀ ਕਹਿੰਦੀ, ਮੈਂ ਤਾਂ ਕਹਿੰਦੀ ਮੇਰੇ ਅੱਖੀਂ ਦਿਸਣ, ਵੱਸਦੇ ਦਿਸਣ ਤੇ ਮੇਰੇ ਭਤੀਆਂ ਭਤੋਏ ਹੋਣ ਤੇ ਮੈਂ ਵਾਧੂ ਸਮਾਨ ਲੈ ਲੈ ਆਇਆ ਕਰਾਂ।
ਮੰਮੀ ਜਾਵਾਂ?
ਕੀ ਹੈ ਮੰਮੀ, ਕੀ ਗੱਲ ਵਾ, ਕੀ ਕੁਣ ਕੁਣ ਲਾਈ ਆ?
ਉਹ ਕਹਿਣ ਡਈ ਆ ਵੀ ਬਾਹਰ ਨੂੰ ਗਏ ਆ, ਵੇਖਣਾ ਹੀ ਮਗਰ ਵੀ ਕਿੱਧਰ ਨੂੰ ਗਏ ਦੋਵੇਂ ਜਣੇ।
ਵੇਖਿਆ, ਆ ਗਈ ਨਾ ਸ਼ਿਕਾਇਤ ਲੈ ਕੇ।
ਨਹੀਂ ਪੁੱਤ, ਸ਼ਿਕਾਇਤ ਨਹੀਂ ਲੈ ਕੇ ਆਈ।
ਏਦਾਂ ਨਾ ਕੰਮ ਕਰਿਆ ਕਰ ਮਨਪ੍ਰੀਤ।
ਉਹ ਕਹਿੰਦੀ ਮੰਮੀ ਸਗੋਂ ਤੇਰਾ ਭਲਾ ਸੋਚਣ ਡਈ ਆ, ਆਪਣਾ ਵੀ ਤੇ ਤੇਰਾ ਵੀ, ਵੀ ਉਹ ਗਏ ਆ ਕਿਤੇ ਹੋਰ ਨਾ ਤੁਰ ਪੈਣ ਕਿਤੇ ਪੀਣ ਖਾਣ। ਆਂਦੀ ਮੰਮੀ ਵੇਖ ਮਗਰ।
ਆ
ਮੰਮੀ ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਵੀ ਮੈਂ ਨਹੀਂ ਪੀਣੀ ਅੱਜ।
ਪਰ ਦੀਦੀ ਵਾਦਾ ਤੇ ਝੱਟ ਹੀ ਤੋੜ ਦਿੰਦੇ ਆ, ਮਨਜੋਤ ਤੇ ਦਾ ਤੋੜ ਹੀ ਕਰਦਾ ਹੀ ਤਾਂ ਵਾ ਵੀ ਤੋੜਨਾ ਵਾ।
ਕੀ ਬੰਦਾ ਕਰੇ ਉੱਥੇ?
ਉਹ ਕਈ ਵਾਰੀ ਮੈਂ ਮੁੰਡੇ ਨੂੰ ਖਡਾਉਣ ਜਾਂਦੀ ਬਾਹਰ ਨੂੰ ਤੇ ਉਹ ਵੇਲੇ ਉਹਨੂੰ ਇਹ ਹੁੰਦਾ ਵੀ ਮਾਤਾ ਗਈ ਮੁੰਡਾ ਲੈ ਕੇ ਤੇ ਮੈਂ ਨਿਕਲ ਜਾ, ਤੇ ਸਾਲਾ ਮੈਂ ਗਾੜੀ ਘੇਰ ਕੇ ਮੈਂ ਜ਼ਬਰਦਸਤੀ ਉਹਨੂੰ ਲਿਆਉਂਦੀ ਆਂ। ਉਹਦੇ ਤੇ ਪਤਾ ਨਹੀਂ ਕਿੱਥੋਂ ਮੂੰਹ ਨੂੰ ਸ਼ਰਾਬ ਲੱਗ ਗਈ ਇਹਦੇ ਤੇ, ਕਿਤੇ ਲੱਥਦੀ ਨੀ ਗੀ।
ਦਾ ਹੀ ਲਾਉਂਦੇ ਰਹਿੰਦੇ, ਦਾ ਹੀ ਲਾਉਂਦੇ ਰਹਿੰਦੇ ਆ। ਆ ਤੇ ਫਿਰ ਜੇ ਪੀਣੀ ਆ ਤੇ ਫਿਰ ਮੰਮੀ ਉੱਥੇ ਨਿੰਬੂਆਂ 'ਚ ਜਾ ਕੇ ਕਾਹਤੋਂ ਪੀਂਦੇ? ਫਿਰ ਬੰਦਾ ਘਰ ਟੌਰ ਨਾ ਪੀਵੇ ਹਨਾ।
ਤੂੰ ਵੇਖਿਆ ਪੀਂਦਾ?
ਨਹੀਂ, ਸਮਰੀਤ ਨੇ ਦੱਸਿਆ ਵਾ ਮੈਨੂੰ।
ਲੈ ਆ ਕੀ ਆਂਦੀ, ਪਾਪਾ ਵੀ ਪੀਂਦੇ ਆ?
ਲੈ
ਦੋਵੇਂ।
ਹਾਂ ਹਾਏ ਦੱਸ, ਹਜੇ ਤੂੰ ਆਨੀ ਆ ਉਹਨੇ ਨਹੀਂ ਪੀਣੀ।
ਆਹੋ।
ਆ ਵੇਖ ਲਾ, ਜਦੋਂ ਇਹ ਆਉਂਦਾ ਉਦੋਂ ਹੀ ਖਲਾਰਾ ਪੈਂਦਾ ਹੀ ਜ਼ਿਆਦਾ। ਹੁਣ ਫੇਰ ਇਹਨਾਂ ਨੇ ਲੜ ਪੈਣਾ।
ਮੈਂ ਮੰਮੀ ਮੈਂ ਵੇਖ ਕੇ ਆਉਣੀ ਆ।
ਨਾ ਤੁਸੀਂ ਨਾ ਜਾਇਓ ਦੀਦੀ, ਉਹਨਾਂ ਨੇ ਤੇ ਫਿਰ ਬੋਲਣਾ ਵਾ ਵੀ ਇਹਨਾਂ।
ਮੈਂ ਜਾਂਦੀ ਆ, ਮੈਂ ਪਿਆਰ ਦਲਾਸੇ ਨਾਲ ਉਹਨਾਂ ਨੂੰ ਲਿਆਉਂਦੀ ਆ।
ਕੋਈ ਨੀ ਮੰਮੀ, ਤੂੰ ਬਹਿ, ਮੈਂ ਵੇਖ ਕੇ ਆਉਣੀ ਆ ਨਾ ਭਲਾ।
ਲੈ ਪੈ ਗਿਆ ਈ ਪਵਾੜਾ, ਹੁਣ ਇਹਨੇ ਉੱਥੇ ਜਾ ਕੇ ਲੜਨਾ ਹੀ ਤੇ ਜ਼ਿਆਦਾ ਖਲਾਰਾ ਖਿੱਲਰ ਜਾਣਾ ਈ।
ਪੁਆੜੇ ਤੇ ਮੰਮੀ ਫਿਰ ਮਨਜੋਤ ਪਾਉਂਦੇ ਆ ਨਾ। ਜੇ ਪੀਣੀ ਸੀਗੀ ਤੇ ਤੁਸੀਂ ਘਰ ਬਹਿ ਕੇ ਪੀਓ, ਟੌਰ ਨਾਲ ਪੀਓ।
ਉਹ ਚੋਰੀ ਤਾਂ ਹੀ ਤੇ ਪੀਣ ਡਏ ਨਿੰਬੂਆਂ ਦੇ ਵਿੱਚ ਵੜ ਕੇ ਵੀ ਕਿਸੇ ਨੂੰ ਪਤਾ ਨਾ ਲੱਗੇ।
ਆਹੋ ਦੱਸ ਫਿਰ ਚੋਰੀ ਕਿਹਦੇ ਤੋਂ? ਹੁਣ ਇਹਨਾਂ ਨੇ ਘੁੱਟ ਘੁੱਟ ਲਾਉਣੀ ਆ ਚੋਰੀ, ਬਾਅਦ ਵਿੱਚ ਜਦੋਂ ਅੰਦਰ ਜਾ ਕੇ ਤੇ ਉਹਨੇ ਅੱਗ ਮਚਾਉਣੀ ਆ ਤੇ ਫਿਰ ਇਹਨਾਂ ਨੇ ਭਾਂਬੜ ਬਣ ਮਚਣਾ।
ਵੇਖੀ ਇਹਨਾਂ ਤਮਾਸ਼ਾ ਤਮਾਸ਼ਾ ਲਾਉਣਾ ਇਹਨਾਂ ਨੇ ਫੇਰ ਫੇਰ ਇਹਨਾਂ ਤਮਾਸ਼ਾ ਲਾਉਣਾ ਈ।
ਆਹੋ ਫਿਰ ਬਾਅਦ ਵਿੱਚ ਬੁਰੀ ਮੈਨੂੰ ਬਣਾ ਦੇਣਾ। ਹੁਣ ਵੀ ਤੇ ਪੀਣੀ ਡਏ ਆ, ਫਿਰ ਇੱਥੇ ਬਹਿ ਕੇ ਪੀ ਲੈਣ।
ਕੀ ਕਰਾਂ, ਇਹਨੂੰ ਬੜੀ ਵਾਰੀ ਕਿਹਾ ਵਾ, ਇਹਦੇ ਖਾਨੇ 'ਚ ਗੱਲ ਹੀ ਨਹੀਂ ਪੈਂਦੀ ਜਾਪਦੀ ਵੀ ਅਸੀਂ ਕੀ ਸਮਝਾਉਂਦੀਆਂ ਕੀ ਨਹੀਂ। ਹੁਣ ਤੇਰੇ ਸਾਹਮਣੇ ਮੈਂ ਵੀ ਤੇਰੇ ਮਗਰ ਮਗਰ ਤੁਰੀ ਫਿਰਦੀ ਰਹਿੰਦੀ ਸ਼ਾਮਾਂ ਨੂੰ ਵੀ ਚੱਲ ਨਾ ਪੀ ਨਾ ਪੀ, ਫੇਰ ਵੀ ਦਾਅ ਲਾ ਹੀ ਆਉਂਦਾ, ਮੁੰਡਿਆਂ ਦਾ ਬਹਾਨਾ ਲਾ ਦਿੰਦਾ, ਫੋਨ ਆ ਗਿਆ ਫਲਾਣੇ ਦਾ ਢਿੰਗੜੇ ਦਾ।
ਤੇ ਹੋਰ
ਇੱਕ ਤਾਂ ਮੁੰਡੇ ਨਹੀਂ ਗਲੋਂ ਲੱਥਦੇ ਪੀਣ ਵਾਲੇ ਇਹਦੇ।
ਆਹ ਬਹਾਨਾ ਹੀ ਚਾਹੀਦਾ ਵਾ ਕਿ।
ਬੜੀ ਪਰੇਸ਼ਾਨੀ ਲਾਈ ਇਹਨਾਂ ਨੇ।
ਆਹ
ਹੁਣ ਵੇਖੀ ਭਾਵੇਂ ਉੱਥੇ ਲੜ ਪੈਣ ਉਹ ਦੋਵੇਂ ਜੀ, ਭਾਵੇਂ ਲੜ ਪੈਣ।
ਕੋਈ ਪਤਾ ਆਹੋ ਬੰਦੇ ਮਾੜੇ ਥੋੜਾ ਹੁੰਦੇ ਆ।
ਹਾਂ ਇਹ ਕਹਿੰਦੀ ਵੀ ਨਹੀਂ ਹੁਣ ਨਹੀਂ ਪੀਣੀ ਮੰਮੀ, ਉਹਨੇ ਨਹੀਂ ਪੀਣੀ, ਮੈਂ ਕਹਿ ਕੇ ਲਿਆਈ, ਪਰ ਪੀਣ ਵਾਲਿਆਂ ਦੀ ਜ਼ਬਾਨ ਨਹੀਂ ਉਹ ਰਹਿੰਦੀ।
ਆਹ ਜਿਹੜੀ ਅੰਦਰ ਜਾਂਦੀ ਉਹੀ ਮਾੜੇ ਬਣਾ ਦਿੰਦੀ ਇਹਨਾਂ ਨੂੰ। ਨਾ ਨਾ ਵੀ ਤੁਸੀਂ ਪੀਣੀ ਆ ਤੇ ਤੁਸੀਂ ਇੱਥੇ ਬਹਿ ਕੇ, ਮੈਨੂੰ ਤੇ ਆਹੋ ਹੀ ਆਉਂਦਾ ਵਾ ਵੀ ਪੀਣੀ ਤੇ ਇੱਥੇ ਬਹਿ ਕੇ ਪੀਓ।
ਆਹ ਵੇਖ ਲਾ ਮੈਂ
ਸਾਰਾ ਉਜਰ ਫਿਰ ਮੇਰੇ ਸਿਰ ਤੇ ਲਿਆਉਣਾ ਵੀ ਇਹਦੇ ਤੋਂ ਡਰਦੇ ਅਸੀਂ ਬਾਹਰ ਪੀਣ ਦੇ ਆ।
ਡਰਦੇ ਆਹੋ
ਹੁਣ ਇਹਨਾਂ ਨੇ ਉੱਥੇ ਘੁੱਟ ਘੁੱਟ ਲਾ ਲੈਣੀ ਆ, ਬਾਅਦ ਵਿੱਚ ਇਹਨਾਂ ਦੇ ਮਨ 'ਚ ਗੁੱਸਾ ਚੜੀ ਜਾਣਾ ਵਾ ਵੀ ਅਸੀਂ ਇੰਨਾ ਪੈਂਡਾ ਕਰਕੇ ਜਾਣ ਡੇ।
ਡਾਂਡਾ ਕਰਕੇ ਹੁਣ
ਜਦੋਂ ਪਤਾ ਵਾ ਸਾਰਾ ਤੇ ਫਿਰ ਇੱਥੇ ਬਹਿ ਕੇ ਪੀ ਲੈਣ।
ਭਾਵੇਂ ਉੱਥੋਂ ਨਖੱਤੇ ਕੋ ਕੱਖ ਕੰਨ ਚ ਲੜਾ ਲੈਣ।
ਤੇ ਹੋਰ ਬਾਅਦ 'ਚ ਫੇਰ ਸਾਰਾ ਮੇਰੇ ਨਾਂ ਹੀ ਲੱਗਣਾ ਵਾ ਸਾਰਾ ਕੁਛ ਹੀ।
ਮੈਂ ਨਹੀਂ ਤੇ ਜਾਵਾਂ ਨਾ ਪਿਆਰ ਦਲਾਸੇ ਨਾਲ ਲਿਆਵਾਂ ਫੜ ਕੇ।
ਨਹੀਂ, ਤੁਸੀਂ ਹੁਣ ਮੇਰੇ ਨਾਲ ਰਸੋਈ 'ਚ ਆਓ, ਰਸੋਈ 'ਚ ਕਰ ਲਈਏ ਕੰਮ ਕਾਰ।
ਚੱਲ ਫਿਰ ਮੇਰੇ ਨਾਲ ਏਦਾਂ ਕਰ, ਚੱਲ ਏਦਾਂ ਕਰ, ਮੈਨੂੰ ਗੰਢੇ ਗੁੰਢੇ ਦੇ ਦੇ, ਜੋ ਜਾਂ ਆਟਾ ਊਟਾ ਦੇ ਦੇ, ਮੈਂ ਦਵਾ ਦਵ ਤੈਨੂੰ ਗੁੰਨ ਕੇ ਉਹਨਾਂ ਨੂੰ ਵੇਖਾਂ ਕਿਤੇ ਉਹਨਾਂ ਨੂੰ ਲਿਆਵਾਂ ਘੇਰ ਘੂਰ ਕੇ ਕਿਸ ਤਰ੍ਹਾਂ, ਉਦਾਂ ਉਹਨੇ ਆਉਣਾ ਹੀ ਨਹੀਂਗਾ।
ਫੇਰ ਇਹਨਾਂ ਨੇ ਸਾਡੇ ਤੇ ਵਰਾਉਣੀ ਆ। ਇਹਨੂੰ ਕਹੋ ਜੇ ਲਿਆਉਣਾ ਵਾ ਮੀਟ ਮੂਟ ਤੇ ਲੈ ਆਵੇ, ਬਣਿਆ ਬਣਾਇਆ ਲੈ ਆਵੇ। ਆਹ
ਆਹੋ ਮੈਂ ਕਹਿੰਦੀ ਚੱਲ ਆਟਾ ਤੇ ਗੁੰਨ ਕੇ ਰੋਟੀਆਂ ਲਾਈਏ, ਤੇ ਜੇ ਹੋਰ ਕੁੜੀ ਵਾਸਤੇ ਕੋਈ ਸਬਜ਼ੀ ਬਣਾਉਣੀ ਤਾਂ ਉਹ ਬਣਾ ਲਾ, ਉਹਨੇ ਫੇਰ ਉਹਨੇ ਵੀ ਬੋਲਣਾ ਬੜਾ ਈ।
ਹਮ ਆਹੋ ਨਹੀਂ, ਉਹ ਤੇ ਬਣਾ ਲੈਣੀ ਆ।
ਦਵਾ ਦਵ ਬਣਾ ਲਾ ਤੂੰ ਤੇ ਲਿਆ ਮੈਨੂੰ ਚੀਜ਼ ਫੜਾ, ਮੈਂ ਜਿਹੜੀ ਕਰਨ ਵਾਲਾ ਕੰਮ ਮੈਂ ਕਰਦਾ।
ਹਮ।
ਆਏ।
ਲੈ, ਤੁਸੀਂ ਤੇ ਨਿੰਬੂਆਂ ਚੋਂ ਨਿਕਲੇ ਆ।
ਓਏ ਆਹੋ, ਆਖਣੇ ਨਿੰਬੂ ਖਾਲਦਾ ਭਾਈਆ, ਤੈਨੂੰ ਬਹੁਤ ਨਿੰਬੂ ਲੱਗਾ ਇਹਨਾਂ ਨੂੰ ਤੇ।
ਅੰਦਰ ਤੇ ਖਬਰਾਂ ਪਹੁੰਚ ਵੀ ਗਈਆਂ ਵਾ ਵੀ ਉਹ ਸ਼ਰਾਬ ਪੀਣ ਡਏ ਆ।
ਕਾਹ
ਲੈ।
ਸ਼ਰਾਬ ਇੱਥੇ ਨਿੰਬੂ ਠੇਕਾ ਵਾ?
ਇਹਦੇ ਠੇਕਾ ਖੋਲਿਆ ਵਾ ਕਿ ਬਾਹਰ ਬਣੀ ਇਸ ਵਿੱਚ?
ਪੀਓ ਚਾਹੇ ਨਾ ਪੀਓ, ਮੱਥੇ ਤੇ ਕਲੰਕ ਤੇ ਲੱਗ ਹੀ ਗਿਆ ਨਾ, ਬਦਨਾਮੀ ਤੇ ਮਿਲ ਹੀ ਗਈ ਆ।
ਮੈਂ ਤਾਂ ਹੀ ਤੈਨੂੰ ਕਿਹਾ ਤੂੰ ਕੱਲੀ ਚੱਲ ਜਾ।
ਉਹ ਕੋਹ ਨਹੀਂ ਹੋਇਆ, ਉਹ ਨਿੰਬੂ ਵਿਖਾਲ ਕੇ ਲਿਆ ਮੈਂ ਕਿਹਾ ਭਾਈਆ ਕਾਂ ਦਵਾਂਗੇ ਤਾਂ ਨਿੰਬੂ ਚਾਰ ਚੂਰ ਪਾਇਓ।
ਉਹ ਤੇ ਚੱਲ ਅਸੀਂ ਪਾ ਲਾਂਗੇ, ਉਹ ਤੇ ਮੈਂ ਟੌਰ ਨਾਲ ਖੜਨੇ, ਮੈਂ ਆਪੇ ਜਦੋਂ ਮਰਜ਼ੀ ਭਾਵੇਂ ਬੋਰਾ ਖੜਾ ਭਾਵੇਂ ਕਮੰਡਲ ਖਾਵਾਂ ਤੇ ਮੈਂ ਜਿੰਨੇ ਮਰਜ਼ੀ ਖੜਾ।
ਹੂੰ ਨਹੀਂ।
ਜਾਂ ਤੇਰੀ ਆਪਣੀ ਘਰ ਦੀ ਨੂੰ ਕਿਤੇ ਮਾਸਾ ਸਮਝਾ ਲਿਆ ਕਰ ਕਿ ਬਸ ਸ਼ਿਕਾਇਤਾਂ ਲਾਉਣ ਨੂੰ ਰੱਖੀ ਸਾਡੇ ਨੂੰ ਜੋਗੀ ਉਹ।
ਨਹੀਂ, ਉਹਨੇ ਕੀ- ਕੀ ਹਿਸਾਬ ਭਾਈ?
ਕੌਣ ਆਂਦਾ ਕੌਣ ਵਾ?
ਇਹਦੇ ਨਾਲ ਦੀ ਆਂਦੀ, ਹੋਰ ਕਿੰਨੇ ਆਖਣਾ? ਉਹੋ ਹੀ ਜਾ ਕੇ ਖਬਰਾਂ ਦੇਣ ਡਈ ਵੀ ਉਹ ਬਾਹਰ ਸ਼ਰਾਬ ਪੀਣ ਡੇ ਆ।
ਉਹ ਮੈਂ ਤੈਨੂੰ ਆਖੀ ਜਾਂਦਾ ਈ, ਉਹ ਤੂੰ ਭੂਏ ਚੜਾਈ ਜਾਂਦਾ ਉਹਨੂੰ। ਹੁਣ ਫੇਰਾ ਮਾਰਿਆ ਗਿਆ ਵੀ ਉਹ ਬਦਨਾਮੀ ਸਾਡੇ ਭਾ ਦੀ।
ਉਹ ਸਿਰ ਤੇ ਚੜ ਕੇ ਨੱਚਣ ਡਈ ਆ ਤੇ ਤੇਰੇ ਕੋਲ ਲਾਉਣੀ ਨਹੀਂ ਆਉਣ ਡਈ ਤੇ ਮੈਨੂੰ ਦੱਸ, ਮੈਂ ਆਪੇ ਲਾ ਲਾ ਕੇ ਜਾਨੀ ਫਿਰ।
ਫੇਰ ਆਨਾ ਭਾਈਆ ਤੂੰ ਕੂੰਦਾ ਨਹੀਂ ਕੂਆ ਮੈਂ ਖੇਸ ਵਾ।
ਉਹ ਚਲੋ ਠੰਡੇ ਰਹੋ, ਮੈਂ ਪੁੱਛ ਲਈ ਨਾ, ਕੋਈ ਗੱਲ ਨਹੀਂ।
ਪੁੱਛ ਲੈਣਾ ਤੂੰ, ਪੁੱਛਣਾ ਪਤਾ ਨੀ ਤੂੰ ਕਦੋਂ ਆ।
ਹਾਂ
ਜਦੋਂ ਆਈਦਾ ਉਦੋਂ ਬੇਇੱਜ਼ਤੀ ਕਰਾ ਕੇ ਘਲਾ ਦੇਣਾ ਸਾਡੀ।
ਉਹ ਨਹੀਂ।
ਪਰ ਇੰਨਾ ਘਾਹ ਬ- ਬੂਟ ਉੱਗਾ ਵਾ, ਪਰ ਤੁਸੀਂ ਕਿਉਂ ਵੜੇ ਸੀ ਇਹਦੇ ਵਿੱਚ?
ਉਹ
ਓਏ ਵਿੱਚ ਨਾ ਬੂਟੇ ਵੱਜਣ ਵਾਲੇ, ਮੈਂ ਇਹਨੂੰ ਆਖਣਾ ਬਣਾਈ ਕਰਾ ਇਹਨਾਂ ਨੇ, ਡਿੱਗੇ ਆ ਹਨੇਰ ਖਾਨੇ ਨਾਲ, ਮੀਂਹਾਂ ਦੇ ਨਾਲ।
ਨਿੰਬੂਆਂ ਨੂੰ ਕੌਣ ਬਣਾਉਂਦਾ ਵਾ?
ਉਹ
ਉਹ ਨਹੀਂ, ਬੂਟੇ ਬੜੇ ਨਸਲ ਦੇ ਆ, ਮੈਂ ਕਿਹਾ ਤਾਂ ਕਰ ਲਾ, ਖਰਾਬ ਹੋ ਜਾਣੇ ਥੱਲੇੋਂ।
ਠੀਕ ਆ, ਚਲੋ ਫਿਰ ਅੰਦਰ ਆਓ।
ਆਹੋ, ਦੋ ਦੋ ਤਿੰਨ ਤਿੰਨ ਮੀਟਰ ਦੀਆਂ ਮੈਂ ਰੱਸੀਆਂ ਲੈ ਤੇ ਬਣਾ ਇਹਨਾਂ ਨੂੰ ਜਿਹੜੇ ਬਹੁਤੇ ਖਿਲਰੇ ਆ।
ਤੂੰ ਉਹ ਨਿੰਬੂ ਕੀ ਖਾਣਾ, ਤੇ ਚਾਰ ਪਾ ਦਾਂਗੇ ਇੱਥੋਂ ਹੀ, ਚਾਰ ਲੈ ਜੀ ਤੂੰ।
ਵੇ ਵੇ ਕਿੱਦਾਂ ਚਲਾਕ ਆ
ਉਹ ਚੱਲ ਲੈ ਜਾਂਗੇ ਜੋ ਖੜਨੇ ਹੋਣਗੇ।
ਲੈ
ਵੇ ਸਹੀ ਵੀ ਨਿੰਬੂ ਇੰਨੇ ਕੁ ਡੱਬੇ 'ਚ ਚਾਰ ਤੈਨੂੰ ਪਾ ਦੂੰਗਾ। ਉਹ ਜਾ ਕੰਜੂਸਾ, ਇਸ ਤਰ੍ਹਾਂ ਦੇ ਕੰਮ ਨਾ ਕਰਿਆ ਕਰ, ਤੂੰ ਆਪਣੀ ਵਹੁਟੀ ਵੱਲ ਦਾ ਘੱਟ ਹੋਇਆ
ਤੇ ਜਿਹੜਾ
ਓਏ
ਵਾ।
ਉਹ ਜਿਹੜਾ ਮਸਾਲਾ ਪੈਣਾ ਵਿੱਚ।
ਬੱਸ ਕਰ।
ਮਸਾਲਾ ਪੈਣਾ, ਆਹੋ ਮਸਾਲਾ ਵੀ ਸੁਣਾ ਦੇ ਹੁਣ। ਹੋਰ ਕੁਛ ਰਹਿ ਗਿਆ ਸੁਣਾਉਣ ਵਾਲਾ?
ਲੈ ਤੂੰ ਉਹ ਚੱਲ ਮੇਰੀ ਭੈਣ, ਗੁੱਸਾ ਨਹੀਂ ਕਰੀਦਾ, ਗੁੱਸਾ ਨਹੀਂ ਕਰੀਦਾ ਹੁੰਦਾ, ਗੁੱਸਾ ਨਹੀਂ ਕਰੀਦਾ।
ਓਏ ਹੁਣ ਇਹਨੇ ਆਪਣੀ ਨਾਲ ਦੀ ਨੂੰ ਪੁੱਛ ਕੇ ਚੀਜ਼ਾਂ ਦਿਆ ਕਰਨੀਆਂ ਵਾ।
ਗੁੱਸਾ
ਆਹੋ, ਗੁੱਸਾ ਨਹੀਂ
ਹਾਂ
ਕਰਨਾ ਨਹੀਂ, ਤੇਰੇ ਨਾਲ ਨਹੀਂ ਕਰਨਾ ਤੇ ਹੋਰ
ਕਰੀਦਾ।
ਚੱਲ ਹੂੰ ਚੱਲ ਚੱਲ।
ਹੋਰ ਕਿਹਦੇ ਨਾਲ ਕਰਨਾ ਹੈ?
ਬਹਿ ਭਈਆ, ਭੈਣ ਬਹਿ, ਮੈਂ ਰਸੋਈ ਜੋ ਆ ਗਿਆ।
ਰਸੋਈ 'ਚ ਕੀ ਰੱਖਿਆ ਤੇਰਾ?
ਉਸ ਮੈਂ ਸੁਣਾ ਸੁਣੂ ਦੇਣਾ, ਸਮਾਨ ਸਮੂਨ ਲੈ ਆਵਾਂ।
ਮੇਰੀ ਇੱਕ ਗੱਲ ਸੁਣ ਲੈ ਧਿਆਨ ਨਾਲ, ਹੁਣ ਜਿਹੜਾ ਉੱਥੇ ਕੰਮ ਨਹੀਂ ਨਾ ਕੀਤਾ ਤੇ ਰਸੋਈ 'ਚ ਵੀ ਨਹੀਂ ਕਰਨਾ। ਮੈਨੂੰ ਪਤਾ ਤੂੰ ਨੁਕਰਾਂ ਨਕਰਾਂ 'ਚ ਵਾੜ ਕੇ ਰੱਖੀ ਹੋਣੀ ਆ।
ਉਹ ਨਹੀਂ ਪੀਣੀ, ਜੋ ਤੈਨੂੰ ਕਿਹਾ ਮੈਂ ਨਹੀਂ ਪੀਣੀ ਬਸ।
ਮੇਰੀ ਗੱਲ ਸੁਣ, ਜਿਹੜੀ ਚੀਜ਼ ਲਿਆਉਣੀ ਇੱਥੇ ਲਿਆ ਕੇ ਖਾਓ ਹਾਂ, ਉੱਥੇ ਨਿੰਬੂਆਂ 'ਚ ਕੀ ਕਰਦੇ? ਅੱਧੀ ਰਾਤ ਕੱਖ ਕੰਚ ਕੋ ਲੜਾਉਣਾ ਤੁਸੀਂ?
ਓਏ ਮੰਮੀ, ਉਦਾਂ ਗਏ ਨਿੰਬੂ ਵੇਖਣ, ਘਾਟਾ ਨੇ ਨਿੰਬੂ ਤੋੜ ਲੈਂਦੇ ਤੂੰ ਅਸੀਂ।
ਕਿਉਂ ਨਿੰਬੂਆਂ ਨੂੰ ਅੱਖਾਂ ਹੀ ਆ ਅੱਧੀ ਰਾਤ?
ਲੈ ਅੱਧੀ ਰਾਤ ਕਿੱਥੇ ਹੋ ਗਈ ਹੈ? ਗੋਡੇ ਗੋਡੇ ਦਿਨ ਚੜਿਆ ਅਜੇ।
ਨਹੀਂ ਤੂੰ ਜੇਲ੍ਹ ਕਰ ਦੋ।
ਭਾਵੇਂ ਦੇਣ ਵਾ ਭਾਵੇਂ ਜਿੱਦਾਂ ਮਰਜ਼ੀ ਆ, ਉੱਥੇ ਪਤਾ ਕਿੱਡਾ ਕਿੱਡਾ ਘਾਹ ਚੜਿਆ ਵਾ।
ਐ ਬੇਇੱਜ਼ਤੀ ਕਰਾਉਣੀ ਨਾ ਨਹੀਂ ਮੈਨੂੰ ਸਾਨੂੰ, ਜਿਹੜਾ ਇਹਨਾਂ ਦਾ ਬੇਇੱਜ਼ਤੀ ਕਰੀ ਜਾਂਦਾ ਆਣ ਕੇ।
ਬੇਇੱਜ਼ਤੀ ਕਰਾਉਣੀ ਲਿਆਉਣੀ ਆ।
ਉਹ ਭਾਈ ਠੰਡਾ ਆ, ਠੰਡਾ ਆ।
ਗੱਲਾਂ ਤਾਂ ਤੁਸੀਂ ਏਦਾਂ ਕਰਦੇ ਜਿੱਦਾਂ ਤੁਸੀਂ ਪੀਤੀ ਹੁੰਦੀ ਆ।
ਪੀਤੀ ਨੀ ਲੈ, ਦੱਸ ਕਿਥੇ ਪੀਤੀ ਆ? ਆਉਂਦੀ ਬਾਹਰ ਨਾ ਕਿਤੇ ਪੀਤੀ ਹੁੰਦੀ ਆ।
ਉਹ ਨਹੀਂ ਪੀਤੀ ਭੈਣ, ਭਾਈਆ ਬਹਿ।
ਚਾਹ ਘੁੱਟ ਪਿਆਰ ਕੇ ਫੈਣੀਆਂ ਤੇ ਗੱਲਾਂ ਮਾਰਦੀ ਆ ਤੂੰ ਮੇਰੇ ਨਾਲ।
ਮੰਮੀ, ਕੀ ਕਰੀਏ, ਲੜਾਈ ਪਾਉਣ ਦੀ ਤੂੰ।
ਐਸੇ ਦੁੱਖੋਂ ਨਹੀਂ ਮੈਂ ਪੇ- ਇੱਥੇ ਆਉਂਦਾ ਨਾ ਲੈਂਦਾ।
ਲੈ ਜਾਣ ਕੇ।
ਬਹਿ ਜਾ ਇੱਥੇ, ਬਹਿ ਜਾ ਕਰੀ ਜਾਂਦੀ ਆ।
ਭਾਈਆ, ਠੰਡਾ ਹੋ, ਕੋਈ ਗੱਲ ਨਹੀਂ।
ਠੰਡੇ ਹੋਣ ਕੋਈ ਗੱਲ ਕਰੋ, ਬੰਦਾ ਠੰਡਾ ਹੋਵੇ। ਲੂਹ ਕੇ ਰੱਖਦਾ, ਗੱਲ ਨਹੀਂ ਬਾਤ ਨਹੀਂ ਕੋਈ।
ਬਸ ਕਰ, ਚੁੱਪ ਕਰ ਜਾ ਹੁਣ।
ਚੁੱਪ ਕਰ ਜਾ, ਚੁੱਪ ਕਰ ਜਾ। ਤੈਨੂੰ ਵੱਡੇ ਕੱਲੀ ਜਾ ਬੱਸੇ, ਇਹਨਾਂ ਨੂੰ ਪਤਾ ਲੱਗਦਾ।
ਮੈਂ ਕਹਿੰਦੀ ਜੇ ਕੋਈ ਇੱਜ਼ਤ ਕਰਨ ਡਿਆ ਨਾ ਤੇ ਇੱਜ਼ਤ ਕਰਵਾ ਲਓ।
ਆ ਸਵਾਹ ਵਾ। ਕਦੀ ਕੋਈ ਨਾ ਲਾ ਦੇਣ ਸ਼ਰਾਬ ਦੀ, ਕਦੀ ਕੋਈ ਨਾ ਲਾ ਦੇਣ। ਹੁਣ ਮਾਈ ਨੇ ਨਿੰਬੂ ਦੀਆਂ ਅੱਖਾਂ ਹੀ ਆ, ਅਸੀਂ ਜਾ ਨਹੀਂ ਸਕਦੇ ਤੇ ਸਾਲਾ ਬਣਵਈਆ।
ਜਾ ਸਕਦੇ ਬਾਬਾ, ਉਹ ਮੈਨੂੰ ਪਤਾ ਸਭ ਕੁਝ ਸੱਚ ਹੀ ਆ। ਹੁਣ ਤੁਸੀਂ ਤੇ ਨਿੰਬੂਆਂ ਨਾਲ ਵੀ ਗੱਲ ਕਰ ਸਕਦੇ ਆ।
ਹੱਥ ਵਾਲੀ ਗੱਲ ਆ ਤੁਹਾਡੀ। ਉਹ ਮਾਨਤਾ ਨਾਲ ਦਾ ਭਾਈਆ ਨਿੰਬੂ ਵੇਖ ਲਾ, ਕੋਈ ਦਵਾਈ ਵੀ ਪਾਉਣ ਵਾਲੀ ਦੱਸ ਮੈਨੂੰ।
ਆਹੋ, ਨਿੰਬੂ ਤੇ ਅੱਗੇ ਭਲਾ ਕਦੀ ਤੁਸੀਂ ਵੇਖੇ ਨਹੀਂ ਨਾ, ਉਹ ਤੇ ਰਾਹ 'ਚ ਆਉਂਦੇ ਆ ਤੇ ਪੈਂਦੇ ਆ, ਉਹ ਕਿਹੜੇ ਲੁਕੇ ਬੈਠੇ ਆ।
ਗੱਲ ਦਵਾਈਆਂ ਦੀ ਕਰਦੇ ਆ।
ਕਰਦੇ ਆ ਤੁਸੀਂ ਦਵਾਈਆਂ ਦੀ ਗੱਲ। ਜਿੱਦਾਂ ਹੁਣ ਉਹ ਰਸੋਈ 'ਚ ਵੜਿਆ ਵਾ, ਮੈਨੂੰ ਉਹਦੇ ਤੇ ਸ਼ੱਕ ਪੈਣ ਡਿਆ ਸੀ। ਤਾਂ ਹੀ ਮੈਂ ਕਹਿਣ ਡਈ, ਮੈਂ ਕਿਹਾ ਬੰਦਿਆਂ ਵਾਂਗੂ ਚੰਗੇ ਨ- ਨਵੇਂ ਨਰੋਏ ਘਰ ਚਲ ਜਾਓ।
ਤੇ ਮੈਂ ਪੀਤੀ ਆ, ਮੈਂ ਤੇ ਨਾਲ ਵਾਅਦਾ ਕਰਕੇ ਆਇਆ ਨਾ, ਮੈਂ ਕਿਹਾ ਰੋਟੀ ਜਿਹੜੀ ਬੁਰਕੀ ਖਾਣੀ ਖਵਾ ਲਈ ਤੇ ਕੁੜੀ ਨੂੰ ਕਹਾ ਪਾ ਕੱਪੜੇ ਆਪਣੇ ਬੈਗ 'ਚ, ਚੱਲੀਏ ਆਪਾਂ।
ਜੇ ਨਹੀਂ ਪੀਤੀ ਤੇ ਆ ਕੱਪੜੇ 'ਚ ਮੁਸ਼ਕ ਆਉਣ ਡਿਆ ਵਾ।
ਓਏ ਨਿੰਬੂਆਂ ਨੰਬੂਆਂ 'ਚ ਕੋਈ ਲੱਗ ਲੁੱਗ ਨਾ ਗਿਆ ਹੋਵੇ, ਉਦਾਂ ਮੈਂ ਤਾਂ ਨਹੀਂ ਗੀ ਪੀਤੀ ਪੂਤੀ ਕਿਤੇ ਵੀ।
ਉੱਥੇ ਪਰੇ ਹੋ ਕੇ ਬਹੋ ਨਾਲੇ ਸਮੈਲ ਜੀ ਤੇ ਆਉਂਦੀ ਮੈਨੂੰ।
ਉਹ ਜਾ ਉਹ ਸੈਂਟਰ ਦੀ ਸੀਸੀ ਪੀਣ ਨੂੰ ਲਿਆ, ਕੱਪੜਿਆਂ ਨੂੰ ਮਾਰ ਲਈ, ਉਹ ਲੱਗ ਗਿਆ ਹੋਣਾ ਕੋਈ ਵੇਟ ਵੂਟ ਨਾ ਲੱਗ ਗਈ ਹੋਵੇ ਕਿਤੇ। ਪਰ ਮੈਨੂੰ ਦਿਖਣ ਤੇ ਨਹੀਂ ਕਿ ਕਿਤੇ ਦਿਖਦੀ ਤੇ ਨਹੀਂ। ਉਦਾਂ ਹੀ ਤੈਨੂੰ ਜਾਪਦਾ ਵਾ।
ਵਿਹਲਾ ਦਿਮਾਗ ਸ਼ੈਤਾਨ ਦਾ ਘਰ।
ਮੁਸ਼ਕ ਤੇ ਆਉਣੀ ਗਈ ਇਹਨੂੰ ਕਦੀ ਮੁਸ਼ਕ ਸੈਂਟਰ ਦਾ ਬਥੇਰਾ ਪਾਇਆ, ਪਤਾ ਨਹੀਂ ਕਿੱਥੋਂ ਮੁਸ਼ਕ ਆ ਜਾਂਦੀ ਇਹਨੂੰ।